ਆਜੋ ਜੀ ਆਜੋ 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 ਕਿੱਦਾਂ ਜੀ ਕਿੱਦਾਂ ਸਾਰੇ ਕਿਹੜੀ ਅੱਜ ਹੰਨੇ ਮੇਰੇ ਵੇ ਵਧੀਆ ਜੀ ਵਧੀਆ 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 ਤੁਸੀਂ ਦੱਸੋ ਕਿੱਦਾਂ ਵਧੀਆ ਜੀ ਵਧੀਆ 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 ਤੇ ਜਿੰਨੇ ਵੀ ਸਾਰੇ ਨਾਲ ਜੁੜੇ ਆ ਜਿੰਨੇ ਕਵੀ ਆ ਮੈਂ ਇਹ ਦੱਸਣਾ ਚਾਹੁੰਨਾ ਆ ਕਿ ਜਿਹੜੇ ਤੁਹਾਨੂੰ ਕੋ ਜਿਹੜੇ ਦਿਨਾਂ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀ ਤੇ ਬਹੁਤ ਹੀ ਦੁੱਖਿਆ ਮੈਨੂੰ ਇਹ ਗੱਲ ਦਾ ਕਿ ਮੇਰੀ ਕਿੰਨੀ ਘੁੰਮ ਰਿਆ ਤੇ ਮੇਰੀ ਮਾਂ ਮੈਨੂੰ ਛੱਡ ਕੇ ਤੇ ਤੁਰ ਗਈ ਤੇ ਬਾਕੀ ਜਿੰਨੇ ਵੀ ਜਿੰਨਾਂ ਕੋਈ ਆਪਣੇ ਮਾਪਿਓ ਆ ਉਹ ਸਾਰੇ ਆਪਣੇ ਮਾਪਿਓ ਦਾ ਧਿਆਨ ਰੱਖਿਓ ਮਾਪਿਓ ਦੁਨੀਆ 'ਚ ਇੱਕ ਵਾਰੀ ਮਿਲਦੇ ਜੇ ਬਾਅਦ 'ਚ ਪਤਾ ਨਹੀਂ ਕਦੋਂ ਟੁੱਟ ਜਾਂਦੇ ਪਤਾ ਹੀ ਨਹੀਂ ਲੱਗਦਾ ਪਤਾ ਕਿਸਦਾ ਵੀ ਨਹੀਂ ਬੰਦੇ ਦਾ ਕਦੋਂ ਕਿੰਨੇ ਟੁੱਟ ਜਾਣਾ ਬਾਕੀ ਇਹ ਦੱਸ ਲਵਾਂਗਾ ਤੁਹਾਨੂੰ ਮੈਂ 26 ਤਰੀਕ ਨੂੰ ਮੇਰੀ ਵਰੀ ਨਾਵਾ ਭੋਗ ਪੈ ਗਿਆ 13 ਤਰੀਕ ਦੇ ਭੋਗ ਸੀਗਾ 11 ਤੇ 11 ਤੇ ਭੋਗ ਸੀਗਾ ਤੇ ਉਹ ਉੰਜ ਤੇ 9 ਸਾਲ ਤੋਂ ਬਾਅਦ ਆਪਾਂ ਕਰਨਾ ਸੀਗਾ ਤੇ ਬਾਅਦ ਕਿਸੇ ਆਲੇ ਬੰਦੇ ਨੇ ਦੱਸਿਆ 9 ਸਾਲ ਤੋਂ 9 ਸਾਲ ਚ ਨਹੀਂ ਕਰੀਦਾ ਇਹ ਖੜ ਕੇ 26 ਤਰੀਕ ਦਾ ਰੱਖ ਲਿਆ ਫਿਰ ਆਪਾਂ ਤੇ ਆਹ ਜਿਹੜੇ ਕੁਝ ਇੱਕ ਗਲਤ ਕਮੈਂਟ ਕਰਦੇ ਮੇਰੇ ਵੀਰਪਰਾ ਮੈਂ ਇਹ ਦੱਸਣਾ ਚਾਹੁੰਦਾ ਮੈਂ ਹੱਸ ਨਹੀਂ ਰਿਹਾ ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ ਉਥੇ ਫੋਕਸ ਮਾਰੋ ਤਾਂ ਇਹ ਪੂਰੀ ਵੀਡੀਓ ਵੇਂਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕਿ ਨਹੀਂ ਉਸ ਸਮਾਈ ਲਿਆ ਮੈਂ ਆਪਣੇ ਡੈਡੀ ਨਾਲ ਸਮਾਈ ਨਾਲ ਗੱਲ ਕਰਨ ਰਿਹਾ ਕਿ ਉਹਨਾਂ ਨੂੰ ਦੁੱਖ ਨਾ ਲੱਗੇ ਕਿ ਮੇਰਾ ਪੁੱਤ ਸੈਡ ਦਿਲ ਉੱਪਰਵੇਂ ਦਿਲ ਨਾਲ ਗੱਲ ਰਿਹਾ ਕਰਨ ਤੂੰ ਹੀ ਜੋ ਤੁਹਾਡੇ ਮੂੰਹ ਚੋਂ ਦਾ ਸੀ ਬੋਲੀ ਜਾਂਦੇ ਦੰਦ ਕੱਢੀ ਜਾਂਦਾ ਹੱਸੀ ਜਾਂਦਾ ਇੰਨੇ ਗਲਤ ਕਮੈਂਟ ਆ ਨਾ ਤੁਹਾਨੂੰ ਮੈਂ ਹੁਣ ਦੱਸ ਨਹੀਂ ਸਕਦਾ ਤੁਸੀਂ ਵੀਡੀਓ ਚ ਵੇਖ ਹੀ ਲਓ ਤੇ ਬਾਕੀ ਮੈਂ ਇਹੀ ਗਾਣਾ ਚਾਹੁੰਨਾ ਮੈਨੂੰ ਪੁੱਛ ਲਓ ਮੇਰੀ ਮਾਂ ਦੁਨੀਆ ਤੋਂ ਚਲ ਗਈ ਆ ਕਿ ਮਾਂ ਦਾ ਮਾ ਬਿਨਾਂ ਜ਼ਿੰਦਗੀ ਕਿਹਤਰਾ ਦੀ ਅੱਧੀ ਜ਼ਿੰਦਗੀ ਮੇਰੀ ਅਧੂਰੀ ਹੋ ਗਈ ਹੁਣ ਹਰਗੱਲ ਅਭਿਰਾ ਗਾਜਣਾ ਲੈ ਹਰੀਆਂ ਦਾ ਚਾਲਾ ਅਤਰਖਲਾ ਤੇ ਨਾਲੇ ਆ ਮੇਰੀ ਨਿਊ ਆਈਡੀ ਆ ਉਹ ਜਿਹੜੀ ਪੁਰਾਣੀ ਆਈਡੀ 1 ਲੱਖ ਚ 2 ਲੱਖ 24 ਜਿੱਦੇ ਤੋਂ ਫੁੱਲ ਵੀਡੀਓ ਹੈਕ ਹੋ ਗਈ ਆ ਨਿਊ ਆ ਬਾਕੀ ਇਹਨੂੰ ਜੱਜ ਕਰਨ ਤੋਂ ਪਹਿਲਾਂ ਇੱਕ ਵਾਰੀ ਵੇਖ ਲਿਆ ਕਰੋ ਕਿ ਉਹਦੇ ਤੇ ਕੀ ਬੀਤਣ ਦੀ ਆ ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਿਹਾ ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਦੇਣ ਬਤਾਉਂਦਿਆ ਇਹ ਮੈਨੂੰ ਪਤਾ ਮੇਰਾ ਡੈਡੀ ਰਾਤ 12 12 ਵਜੇ ਉੱਠ ਕੇ ਲੁੰਦਾ ਜੇ ਤੁਸੀਂ ਇਹ ਸਟ ਕਮੈਂਟ ਆ ਜਦੋਂ ਹਾਂ ਤੇ ਕੱਢੀ ਜਾਂਦਾ ਉਹ ਕੱਢੀ ਜਾਂਦਾ ਮਵੀ ਸਕੂਲੇ ਜਾਂਦਾ ਮਵੀ ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ ਇਹ ਮੈਂ ਤੁਹਾਨੂੰ ਇਤਿਹਾਰ ਨਹੀਂ ਕਰਨ ਡਿਆ ਤੁਹਾਨੂੰ ਮੈਂ ਆਪਣੇ ਦਿਲ ਦੀਆਂ ਗੱਲਾਂ ਦੱਸਣ ਡਿਆ ਕਿ ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਦੰਦ ਕੱਢੀ ਜਾਂਦਾ ਉਹ ਕਢੀ ਜਾਂਦਾ ਇਹ ਕਢੀ ਜਾਂਦਾ ਬਾਕੀ ਆਈਡੀ ਮੈਨੂੰ ਉਹਦੇ ਤੇ ਰੀਲਾ ਰੂਲਾ ਪਾਉਂਗਾ ਜੇ ਨਹੀਂ ਥੋੜਾ ਤੇ ਰੋਕੇ ਬਾਕੀ ਸਾਰੇ ਜਣੇ ਆਈਡੀ ਨੂੰ ਫੋਲੋ ਕਰੋ ਅੱਗੇ ਵੀ ਬਹੁਤ ਪਿਆਰ ਮਿਲਣ ਡਿਆ ਵਾ ਇਸੇ ਤਰ੍ਹਾਂ ਹੀ ਪਿਆਰ ਦਿਓ ਸਾਰੇ ਆ ਤਬਾਨੇ ਕਰ ਰਕਵੇਸਟ ਹੈ ਤੁਹਾਡੇ ਅੱਗੇ ਉਹ ਮਾਂ ਤੇ ਮੈਂ ਆਪਣੀ ਲਿਆ ਨਹੀਂ ਸਕਦਾ ਵਾਪਸ ਤੁਸੀਂ ਤਾਂ ਮੈਨੂੰ ਸਪੋਰਟ ਕਰੋ ਮੈਨੂੰ ਪਤਾ ਮਾਂ ਬਿਨਾ ਜ਼ਿੰਦਗੀ ਕੀ ਆ ਇਹ ਹੋਰ ਕੋਈ ਨਹੀਂ ਜਾਣ ਸਕਦਾ ਮੈਂ ਜਾਣ ਸਕਦਾ ਤੇ ਜਿਨ੍ਹਾਂ ਕੋ ਕੱਲੀ ਜਿਨ੍ਹਾਂ ਕੋ ਮਾਵਾਂ ਨਹੀਂ ਆ ਉਹਨਾਂ ਨੂੰ ਪੁੱਛ ਕੇ ਵੇਖੋ ਕਈ ਨਸ਼ਾ ਕਰਕੇ ਆਪਣੇ ਮਾਂ ਨੂੰ ਬਾਹਾਂ ਪਿਓ ਨੂੰ ਮਾਰਦੇ ਦਾੜੀ ਤੋਂ ਫੜਦੇ ਕੁੱਟਦੇ ਆ ਬੜਾ ਕੋਸ਼ ਕਰਦੇ ਗਲਤ ਗੱਲ ਇਹ ਚੀਜ਼ਾਂ ਨਹੀਂ ਕੰਮ ਹੁੰਦੀ ਕੰਮ ਆਉਣੀਆਂ ਤੇ ਮਾਂ ਪਿਓ ਦਾ ਆਸ਼ੀਰਵਾਦ ਹੋਰ ਕੁਝ ਨਹੀਂ ਬਾਕੀ ਜਿੰਨੂੰ ਗੱਲ ਸਮਝ ਆਉਂਦੀ ਆ ਉਹ ਤੇ ਸਮਝ ਜੂਗਾ ਜਿੰਨੂੰ ਨਹੀਂ ਆਉਂਦੀ ਉਹ ਰੱਬ ਦੇ ਸਾਰੇ ਰੱਬ ਉਹਨਾਂ ਨੂੰ ਸੁੱਧ ਬੁੱਧ ਪਾਵੇ ਬਾਕੀ ਚਲੋ ਠੀਕ ਆ ਵੱਤੋ ਵੱਦਾ ਆਈਡੀ ਨੂੰ ਫੋਲੋ ਕਰੋ ਇਹ ਸ਼ਬੀ ਤਰੀਕੇ ਤੇ ਵੀ ਨਾ ਸਾਰੇ ਪਹੁੰਚੋ ਖੁੱਲਾ ਸੱਦਾ ਵਾ ਠੀਕਾ ਕੋਈ ਗੱਲ ਨਹੀਂ ਬਾਕੀ ਸਾੜਿਆਂ ਦਾ ਧੰਨਵਾਦ ਬਹੁਤ ਜੇ ਉਸ سپورਟ ਦੇ ਕਰਨ ਮੇਰੀ ਮਾਂ ਤੇ ਮੇਰੇ ਸਿਰ ਦੇ ਉੱਤੇ ਹੱਥ ਮੇਰੀ ਮਾਂ ਨੇ ਤੇ ਮੇਰੇ ਸਿਰ ਦੇ ਉੱਤੇ ਹੱਥ ਝੁਕ ਲਿਆ ਵਾ ਹੁਣ ਤੁਸੀਂ سپورਟ ਦਾ ਹੱਥ ਨਾ ਪਛਾਣ ਕਰ ਲਿਓ ਤੁਸੀਂ سپورਟ ਬਣਾਈ ਰੱਖਿਓ ਹੋ ਠੀਕ ਆ ਜੀ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਾਂ ਅਗਲੇ ਲਾਈਵ ਦੇ ਵਿੱਚ ਕੋਈ ਗੱਲ ਨਹੀਂ ਬਾਕੀ ਸਾਰੇ ਭਰਾਵਾਂ ਨੂੰ ਦਿਨੋ ਥੈਂਕ ਯੂ ਧੰਨਵਾਦ ਲਵ ਯੂ ਸੋ